ਹੁਣ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਦਿੱਤਾ ਜਾ ਰਿਹਾ ਚੇਤਾਵਨੀ ਪੱਤਰ। ਤਾਂ ਇੱਕ ਤਾਂ ਤੁਸੀਂ ਸੁਣਿਆ ਹੋਵੇਗਾ ਮੰਗ ਪੱਤਰ ਦਿੱਤਾ ਜਾਂਦਾ, ਪਰ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਹੁਣ ਚੇਤਾਵਨੀ ਪੱਤਰ ਦਿੱਤਾ ਗਿਆ। ਉਨੱਤੀ ਤਰੀਕ ਨੂੰ, ਉਨੱਤੀ ਮਈ ਦੋ ਹਜ਼ਾਰ ਪੱਚੀ ਨੂੰ ਸਵੇਰੇ ਗਿਆਰਾਂ ਵਜੇ ਇਹ ਚੇਤਾਵਨੀ ਪੱਤਰ ਦਿੱਤਾ ਜਾਵੇਗਾ। ਤਹਿਸੀਲ ਪੱਧਰ ਦੇ ਉੱਤੇ ਰੋਸ ਮੁਜ਼ਾਹਰਾ ਕਰਦੇ ਹੋਏ ਐਸਡੀਐਮ ਤੇ ਗਵਰਨਰ ਪੰਜਾਬ ਅਤੇ ਰਾਸ਼ਟਰੀ ਭਾਰਤ ਰਾਸ਼ਟਰਪਤੀ ਭਾਰਤ ਨੂੰ ਚੇਤਾਵਨੀ ਪੱਤਰ ਦਿੱਤਾ ਜਾਵੇਗਾ। ਤਹਿਸੀਲ ਕੰਪਲੈਕਸ ਦੇ ਨੇੜੇ ਗੁਰੂ ਘਰ ਪਹੁੰਚਣ ਦੀ ਕਹਿੰਦੇ ਕਿਰਪਾਲਤਾ ਜ਼ਰੂਰ ਕਰਨ। ਤਾਂ ਵੱਡਾ ਇਕੱਠ ਉਨੱਤੀ ਮਈ ਨੂੰ ਹੋਣ ਜਾ ਰਿਹਾ। ਜੋ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦੇ ਲਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜੋ ਬੇਅਦਬੀਆਂ ਹੋਈਆਂ ਸੀ ਉਸ ਬੇਅਦਬੀਆਂ ਦਾ ਇਨਸਾਫ ਦੇਣ ਦੇ ਲਈ ਤੇ ਬੇਅਦਬੀਆਂ ਜੋ ਸੂਬੇ ਦੇ ਵਿੱਚ ਹੁਣ ਵੀ ਹੋ ਰਹੀਆਂ ਨੇ ਉਹਨਾਂ ਬੇਅਦਬੀਆਂ ਨੂੰ ਰੋਕਣ ਦੇ ਲਈ, ਸਖਤ ਕਾਨੂੰਨ ਬਣਵਾਉਣ ਦੇ ਲਈ, ਨਿਹੰਗ ਨਿਹੱਥੇ ਸਿੰਘਾਂ ਤੇ ਚੱਲੀਆਂ ਗੋਲੀਆਂ ਦੇ ਇਨਸਾਫ ਲੈਣ ਦੇ ਲਈ ਤਾਂ ਇਹ ਮੰਗ ਪੱਤਰ ਜਿਹੜਾ ਦਿੱਤਾ ਜਾਵੇਗਾ, ਮਾਫ ਕਰਨਾ, ਚੇਤਾਵਨੀ ਪੱਤਰ ਦਿੱਤਾ ਜਾਵੇਗਾ ਕੌਮੀ ਇਨਸਾਫ ਮੋਰਚੇ ਦੇ ਵੱਲੋਂ। ਤਾਂ ਆਖਰ ਕੌਮੀ ਇਨਸਾਫ ਮੋਰਚੇ ਦੇ ਵਿੱਚ ਡਟੇ ਹੋਏ ਜਗਤਾਰ ਸਿੰਘ ਹਵਾਰਾ ਦੇ ਪਿਤਾ ਕੀ ਕੁਝ ਕਹਿ ਰਹੇ ਨੇ ਤੇ ਕਿਸਾਨ ਆਗੂ ਜਿਹੜੇ ਨੇ, ਕੌਮੀ ਇਨਸਾਫ ਮੋਰਚੇ ਦੇ ਜੋ ਮੈਂਬਰ ਨੇ ਡਾਕਟਰ ਦਰਸ਼ਨਪਾਲ ਸਿੰਘ, ਉਹ ਕੀ ਕੁਝ ਕਹਿ ਰਹੇ ਨੇ ਇਸ ਚੇਤਾਵਨੀ ਪੱਤਰ ਨੂੰ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਦੇ ਮੁੱਦਿਆਂ ਨੂੰ ਲੈ ਕੇ ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲੇ ਵਿਖੇ ਹੋਈ ਹੈ। ਵਿਚਾਰਾਂ ਹੋਈਆਂ ਕਿ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਉਨੱਤੀ ਮਈ ਦਾ ਪ੍ਰੋਗਰਾਮ, ਇੱਕ ਚੇਤਾਵਨੀ ਪੱਤਰ ਤਹਿਸੀਲ ਪੱਧਰ ਤੇ ਇਕੱਠ ਕਰਕੇ ਐਸਡੀਐਮ ਨੂੰ ਦੇਣਾ, ਉਹ ਚੇਤਾਵਨੀ ਪੱਤਰ ਪੰਜਾਬ ਦੇ ਗਵਰਨਰ ਨੂੰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਜਾਣਾ। ਸੋ ਸੰਗਤਾਂ ਨੂੰ ਅਪੀਲ ਹੈ ਕਿ ਉਹ ਹਰ ਤਹਿਸੀਲ ਲੈਵਲ ਤੇ, ਕਿਉਂਕਿ ਪੰਜਾਬ 'ਚ ਤਿਰਾਸੀ ਤਹਿਸੀਲਾਂ ਬਣਦੀਆਂ ਜਿੱਥੇ ਐਸਡੀਐਮ ਬੈਠਦਾ, ਉਸ ਇਲਾਕੇ ਦੀਆਂ ਸੰਗਤਾਂ ਆਪਣੀ ਆਪਣੀ ਤਹਿਸੀਲ ਤੇ ਇਕੱਠ ਕਰਨ ਤੇ ਉੱਥੇ ਤੋਂ ਰਵਾਨਾ ਹੋ ਕੇ ਉਹ ਐਸਡੀਐਮ ਦਫ਼ਤਰ ਜਾਣਗੀਆਂ। ਸੋ ਇਸੇ ਤਰ੍ਹਾਂ ਜਿਹੜਾ ਪਟਿਆਲੇ ਜ਼ਿਲ੍ਹੇ ਦਾ ਪ੍ਰੋਗਰਾਮ ਲਿਖਿਆ ਗਿਆ, ਜਿਹੜੀ ਪਟਿਆਲਾ ਤਹਿਸੀਲ ਹੈ ਉਹਦਾ ਇਕੱਠ ਸ੍ਰੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਹੋਏਗਾ। ਦਸ ਵਜੇ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਹੈ। ਇਸੇ ਤਰ੍ਹਾਂ ਰਾਜਪੁਰਾ ਤਹਿਸੀਲ ਹੈ, ਗੁਰਦੁਆਰਾ ਬਾਬਾ ਸੁੱਖਾ ਸਿੰਘ ਨੀਲਪੁਰ ਵਿਖੇ, ਤੇ ਸਮਾਣਾ ਜਿਹੜਾ ਟਰੱਕ ਯੂਨੀਅਨ ਗੁਰਦੁਆਰਾ ਸਾਹਿਬ ਹੈ ਉੱਥੇ ਇਕੱਠ ਕਰ ਹੋਣਾ। ਸੋ ਇਸੇ ਤਰ੍ਹਾਂ ਪਾਤੜਾਂ ਜਿਹੜਾ ਮੇਨ ਗੁਰਦੁਆਰਾ ਸਾਹਿਬ ਹੈ ਉੱਥੇ ਸੰਗਤਾਂ ਨੂੰ ਇਕੱਠੇ ਹੋਣਾ। ਨਾਭੇ ਹੈ ਜਿਹੜਾ ਗੁਰਦੁਆਰਾ ਘੋੜਿਆਂ ਵਾਲਾ, ਉੱਥੇ ਸੰਗਤਾਂ ਨੂੰ ਇਕੱਠੇ ਹੋਣ ਦੀ ਅਪੀਲ ਹੈ। ਤੋ ਸੰਗਤਾਂ ਆਪਣਾ ਫਰਜ਼ ਸਮਝਦੇ ਹੋਏ ਉੱਥੇ ਸਹੀ ਦਸ ਵਜੇ ਇਕੱਠੇ ਹੋ ਕੇ, ਕਿਉਂਕਿ ਗਿਆਰਾਂ ਵਜੇ ਦਾ ਪ੍ਰੋਗਰਾਮ ਹੈ ਜਿਹੜਾ ਦਿੱਤਾ ਗਿਆ ਕਿ ਹਰ ਤਹਿਸੀਲ ਤੇ ਪੰਜਾਬ ਦੀ ਜਿੰਨੀ ਵੀ ਤਹਿਸੀਲਾਂ, ਸਾਰੇ ਪੰਜਾਬ ਵਾਸੀਆਂ ਨੂੰ ਜਿਹੜੇ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੇ ਨੇ, ਕਿਉਂਕਿ ਸਰਕਾਰ ਵੱਲੋਂ ਮਨੁੱਖੀ ਅਧਿਕਾਰਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ, ਆਪਣਾ ਫਰਜ਼ ਸਮਝਦੇ ਹੋਏ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਹਾਅ ਦਾ ਨਾਅਰਾ ਮਾਰੀਏ। ਸੋ ਜਿੰਨੀਆਂ ਵੀ ਪੰਜਾਬ ਦੀ ਤਹਿਸੀਲਾਂ, ਤਹਿਸੀਲ ਲੈਵਲ ਦਾ ਇਕੱਠ ਰੱਖਿਆ ਗਿਆ, ਹਰ ਇੱਕ ਤਹਿਸੀਲ ਦੇ ਵਸਿੰਦੇ ਨੂੰ ਸਾਡੀ ਅਪੀਲ ਹੈ ਕਿ ਉਸ ਦਿਨ ਆਪਣੇ ਰੁਝੇਵਿਆਂ ਚੋਂ ਦੋ ਘੰਟੇ ਦਾ ਟਾਈਮ ਕੱਢ ਕੇ ਅਸੀਂ ਉਹਨਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰੀਏ। ਸੋ ਇਹ ਪੰਜਾਬ ਲੈਵਲ ਦਾ ਇਕੱਠ ਹੈ। ਸੋ ਅਸੀਂ ਸਰਕਾਰਾਂ ਨੂੰ ਦਿਖਾਈਏ ਕਿ ਵੱਧ ਤੋਂ ਵੱਧ ਇਕੱਠ ਹੋਵੇ। ਸੋ ਇੰਨੀ ਅਪੀਲ ਹੈ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹਾਲੀ ਚੰਡੀਗੜ੍ਹ ਬਾਰਡਰ ਤੇ ਸਵਾ ਦੋ ਸਾਲ ਤੋਂ ਵੀ ਉੱਪਰ ਸਮੇਂ ਤੋਂ ਚੱਲ ਰਹੇ ਕੌਮੀ ਇਨਸਾਫ ਮੋਰਚੇ ਨਾਲ ਸੰਬੰਧਿਤ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਹੋਰ ਵਰਗਾਂ ਦੇ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਡੇ ਸਿੱਖ ਭਾਈਚਾਰੇ ਦੇ ਸਿੱਖ ਪੰਥਕ ਜਥੇਬੰਦੀਆਂ ਦੇ ਅਤੇ ਸਿੱਖ ਭਾਈਚਾਰੇ 'ਚ ਸੰਸਥਾਵਾਂ, ਸੰਪਰਦਾਵਾਂ ਤੇ ਸ਼ਖਸੀਅਤਾਂ ਦੀਆਂ ਮਹਾਨ ਸਾਥੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਦਰਸ਼ਨਪਾਲ ਕੌਮੀ ਇਨਸਾਫ ਮੋਰਚੇ ਦਾ ਕਮੇਟੀ ਮੈਂਬਰ ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਯਾਦ ਕਰਾ ਰਿਹਾ ਹਾਂ ਕਿ ਕੱਲ੍ਹ ਨੂੰ ਉਨੱਤੀ ਤਰੀਕ ਨੂੰ ਆਪਾਂ ਨੇ ਇੱਕ ਚੇਤਾਵਨੀ ਪੱਤਰ ਭੇਜਣੇ ਹਨ ਭਾਰਤ ਦੇ ਰਾਸ਼ਟਰਪਤੀ ਨੂੰ ਅਤੇ ਗਵਰਨਰ ਪੰਜਾਬ ਨੂੰ। ਉਹਦੇ ਵਾਸਤੇ ਸਾਰੀਆਂ ਤਹਿਸੀਲਾਂ ਦੇ ਵਿੱਚ ਪ੍ਰੋਗਰਾਮ ਬਣੇ ਹਨ। ਬੇਸ਼ੱਕ ਜੰਗ ਲੱਗਣ ਕਰਕੇ ਕੁਝ ਸਮੱਸਿਆਵਾਂ ਆਈਆਂ, ਪਰ ਪੰਦਰਾਂ ਦੀ ਜਗ੍ਹਾ ਤੇ ਉਨੱਤੀ ਤਰੀਕ ਕਰਨ ਦੇ ਵਿੱਚ ਥੋੜ੍ਹੇ ਜਿਹਾ ਲੋਕਾਂ ਦੇ ਵਿੱਚ ਭੁਲੇਖੇ ਵੀ ਖੜ੍ਹੇ ਹੋਏ, ਪਰ ਫਿਰ ਕਮੇਟੀ ਨੇ ਤੈਅ ਕੀਤਾ ਬਠਿੰਡਾ ਮੀਟਿੰਗ ਦੇ ਵਿੱਚ ਕਿ ਉਨੱਤੀ ਤਰੀਕ ਨੂੰ ਇਹ ਚੇਤਾਵਨੀ ਪੱਤਰ ਸਾਰੇ ਪੰਜਾਬ ਦੀਆਂ ਤਹਿਸੀਲਾਂ ਵਿੱਚੋਂ ਐਸ ਡੀ ਐਮਾਂ ਰਾਹੀਂ ਗਵਰਨਰ ਅਤੇ ਰਾਸ਼ਟਰਪਤੀ ਨੂੰ ਭੇਜੇ ਜਾਣਗੇ। ਸੋ ਮੈਂ ਅਪੀਲ ਕਰਦਾ ਤੁਹਾਨੂੰ ਕਿ ਕੌਮੀ ਇਨਸਾਫ ਮੋਰਚੇ ਵੱਲੋਂ ਜੋ ਥੱਲੇ ਜਨਤਾ ਤੱਕ ਅਪੀਲ ਕੀਤੀ ਜਾ ਰਹੀ ਹੈ ਉਸ ਨੂੰ ਲਾਗੂ ਕਰੋ ਤੇ ਕੌਮੀ ਇਨਸਾਫ ਮੋਰਚੇ ਦਾ ਤਾਲਮੇਲ ਆਪਸ ਦੇ ਵਿੱਚ ਹਰ ਤਹਿਸੀਲ, ਹਰ ਬਲਾਕ, ਹਰ ਖੇਤਰ ਦੇ ਵਿੱਚ ਬਣਾਉਣ ਵਾਸਤੇ ਇਹ ਪ੍ਰੋਗਰਾਮ ਇੱਕ ਸਹਾਇਕ ਭੂਮਿਕਾ ਨਿਭਾਊਗਾ। ਸੋ ਕੱਲ੍ਹ ਨੂੰ ਸਾਰੇ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਤਹਿਸੀਲਾਂ ਦੇ ਉੱਤੇ ਗੁਰੂ ਘਰਾਂ ਦੀ ਨਿਸ਼ਾਨਦੇਹੀ ਹੋ ਚੁੱਕੀ ਹੈ, ਉੱਥੇ ਦਸ ਵਜੇ ਇਕੱਠੇ ਹੋਵੋ ਤੇ ਇਕੱਠੇ ਹੋਣ ਤੋਂ ਬਾਅਦ ਐਸ ਡੀ ਐਮ ਦਫ਼ਤਰਾਂ ਵੱਲ ਮਾਰਚ ਕਰਕੇ ਆਪਣੇ ਕੌਮੀ ਇਨਸਾਫ ਮੋਰਚੇ ਦੇ ਝੰਡੇ ਅਤੇ ਬੈਨਰ ਲੈ ਕੇ ਅਤੇ ਨਾਲ ਹੀ ਆਪੋ ਆਪਣੀਆਂ ਜਥੇਬੰਦੀਆਂ ਦੇ ਵੀ ਝੰਡੇ ਬੈਨਰ ਜੇ ਤੁਹਾਡੇ ਕੋਲ ਹੋਣਗੇ ਤਾਂ ਉਹ ਵੀ ਨਾਲ ਲੈ ਲਵੋ। ਤੇ ਇਹ ਇੱਕ ਮੋਰਚੇ ਦੇ ਤੌਰ ਤੇ, ਪੰਜਾਬ ਦੇ ਲੋਕਾਂ ਦੇ ਮੋਰਚੇ ਦੇ ਤੌਰ ਤੇ ਇਹਨੂੰ ਆਪਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਅਤੇ ਬੇਅਦਬੀਆਂ ਦਾ ਇਨਸਾਫ ਲੈਣ ਲਈ, ਕਿਸਾਨਾਂ ਦੇ ਉੱਤੇ ਹੋ ਰਹੇ ਤੇ ਹੋਏ ਜ਼ੁਲਮ ਤੇ ਤਸ਼ੱਦਦ ਦੇ ਵਿਰੋਧ ਦੇ ਵਿੱਚ ਵੀ ਅਤੇ ਪੰਜਾਬ ਦੇ ਲੋਕਾਂ ਵੱਲੋਂ ਲਗਾਤਾਰ ਜੰਗ ਨਹੀਂ ਲੜਿਆ ਜਾਣਾ ਚਾਹੀਦਾ ਇਸ ਆਵਾਜ਼ ਨੂੰ ਉਠਾਉਣ ਲਈ ਵੀ ਆਪਾਂ ਨੇ, ਕਿਉਂਕਿ ਖਾਸ ਕਰਕੇ ਪੰਜਾਬ ਜਦੋਂ ਵੰਡਿਆ ਗਿਆ ਸੀ ਤਾਂ ਸਿੱਖ ਭਾਈਚਾਰੇ ਦੇ ਬਹੁਤ ਧਾਰਮਿਕ ਸਥਾਨ ਨਨਕਾਣਾ ਸਾਹਿਬ, ਪੰਜਾ ਸਾਹਿਬ ਅਤੇ ਕਰਤਾਰਪੁਰ ਸਾਹਿਬ ਜਿਹੜੇ ਨੇ, ਇੱਥੋਂ ਤੱਕ ਕਿ ਸਿੱਖ ਜਿਹੜਾ ਇਤਿਹਾਸਕ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਉਹ ਵੀ ਉੱਧਰਲੇ ਪੰਜਾਬ 'ਚ ਨੇ। ਸੋ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਜੰਗ ਦੇ ਵਿੱਚ ਦੋਨਾਂ ਪੰਜਾਬਾਂ ਦੀ ਤਬਾਹੀ ਹੋਵੇ। ਇਸ ਮੁੱਦੇ ਨੂੰ ਵੀ ਨਾਲ ਲੈ ਕੇ ਇੱਕ ਚੇਤਾਵਨੀ ਪੱਤਰ ਇਸ ਲਈ ਭੇਜਿਆ ਜਾ ਰਿਹਾ ਹੈ, ਚੇਤਾਵਨੀ ਦਿੰਦੇ ਹੋਏ ਕਿ ਜੇਕਰ ਤੁਸੀਂ ਮਸਲੇ ਸਾਡੇ ਕੌਮੀ ਇਨਸਾਫ ਮੋਰਚੇ ਦੇ ਹੱਲ ਨਾ ਕੀਤੇ ਤਾਂ ਅਸੀਂ ਪੂਰੇ ਪੰਜਾਬ ਅਤੇ ਦੇਸ਼ ਦੇ ਭਾਈਚਾਰੇ ਨੂੰ ਨਾਲ ਲੈ ਕੇ ਇੱਕ ਵੱਡਾ ਅੰਦੋਲਨ ਕਰਨ ਲਈ ਮਜਬੂਰ ਹੋਵਾਂਗੇ। ਉਸ ਅੰਦੋਲਨ ਦੇ ਵਿੱਚੋਂ ਜੇਕਰ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਉੱਠ ਖੜ੍ਹੇ ਹੋਏ ਤਾਂ ਉਹਦੇ ਵਿੱਚੋਂ ਨਿਕਲਣ ਦੇ ਸਿੱਟਿਆਂ ਦੀ ਜ਼ਿੰਮੇਵਾਰੀ ਇਹਨਾਂ ਸਰਕਾਰਾਂ ਦੀ ਹੋਵੇਗੀ। ਸੋ ਅੱਜ ਇੱਕ ਤੁਸੀਂ ਇਹ ਜਿਹੜਾ ਕੱਲ੍ਹ ਨੂੰ ਜੋ ਪ੍ਰੋਗਰਾਮ ਕਰਨਾ ਹੈ, ਜੋ ਚੇਤਾਵਨੀ ਪੱਤਰ ਦੇਣੇ ਨੇ, ਉਹਨਾਂ ਦੇ ਵਿੱਚ ਜਿੰਨੀ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋਗੇ ਓਨਾ ਹੀ ਅੰਦਰ ਬੈਠੇ ਬੰਦੀ ਸਿੰਘਾਂ ਦਾ ਹੌਸਲਾ ਵਧੂਗਾ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਤਰ੍ਹਾਂ ਦਾ ਕਹਿ ਲਓ ਤਾਕਤ ਮਿਲੂਗੀ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਇੱਕ ਸੰਤੋਸ਼ ਹੋਊਗਾ ਕਿ ਇਸ ਘੱਟੋ ਘੱਟ ਸੰਤੁਸ਼ਟੀ ਮਿਲੂਗੀ ਕਿ ਹਾਂ, ਪੰਜਾਬ 'ਚ ਉਹਨਾਂ ਦੇ ਵਾਰਸ ਨੇ ਜਿਹੜੇ ਕੁਛ ਕਰ ਰਹੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਸ ਕਰਦਾ ਕਿ ਤੁਸੀਂ ਕੱਲ੍ਹ ਦੇ ਪ੍ਰੋਗਰਾਮ। ਮੋਹਾਲੀ ਚੰਡੀਗੜ੍ਹ ਬਾਰਡਰ ਤੇ ਸਵਾ ਦੋ ਸਾਲ ਤੋਂ ਵੀ ਉੱਪਰ ਸਮੇਂ ਤੋਂ ਚੱਲ ਰਹੇ ਕੌਮੀ ਇਨਸਾਫ ਮੋਰਚੇ ਨਾਲ ਸੰਬੰਧਿਤ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਹੋਰ ਵਰਗਾਂ ਦੇ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਡੇ ਸਿੱਖ ਭਾਈਚਾਰੇ ਦੇ ਸਿੱਖ ਪੰਥਕ ਜਥੇਬੰਦੀਆਂ ਦੇ ਅਤੇ ਸਿੱਖ ਭਾਈਚਾਰੇ 'ਚ ਸੰਸਥਾਵਾਂ, ਸੰਪਰਦਾਵਾਂ ਤੇ ਸ਼ਖਸੀਅਤਾਂ ਦੀਆਂ ਮਹਾਨ ਸਾਥੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਦਰਸ਼ਨਪਾਲ ਕੌਮੀ ਇਨਸਾਫ ਮੋਰਚੇ ਦਾ ਕਮੇਟੀ ਮੈਂਬਰ ਹੋਣ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਯਾਦ ਕਰਾ ਰਿਹਾ ਹਾਂ ਕਿ ਕੱਲ੍ਹ ਨੂੰ।